ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਅਲਿਆਣਾ ਪਿੰਡ ਵਿੱਚ ਗੁਰਦੀਪ ਸਿੰਘ ਪੁੱਤਰ ਜੀਤ ਸਿੰਘ ਦੇ ਅੱਜ ਕਿਤੇ ਜਦੋਂ ਦਿਹਾੜੀ ਕਰਨ ਬਾਹਰ ਗਏ ਹੋਏ ਸੀ ਤਾਂ ਸ਼ਾਰਟ ਸਰਕਟ ਕਰਕੇ ਘਰ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਅੰਦਰ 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 ਆਈ ਆਈ ਤੋਂ ਪਰ ਆ ਜਾ ਪੁੱਤਰ, ਆਈ ਪਰ ਆਈ ਆਈ ਤੋਂ ਆ, ਆਈ ਆਈ ਤੋਂ ਬਣਾ ਦੇ, ਆਈ ਆਈ ਨਹੀਂ ਬਣਾ, ਆਈ ਨਹੀਂ ਅੱਗੂ ਆਰਾਮ ਨਾਲ ਬਣਾਵੀਂ, ਕੋਈ ਕਾਹਲ ਨਹੀਂ ਹੈਗੀ ਆਪਾਂ ਨੂੰ। ਇੱਧਰ ਆ, ਆਈ ਬਣਾ ਲਾ।
ਉਹ ਉਹ ਬੈੱਡ ਤੇ ਬਣਾ।
ਹਾਂ ਮੈਡਮ, ਹਾਂਜੀ। ਆ ਪੱਖਾ ਜੋੜਨੇ ਜਾਣਾ, ਇੱਥੇ ਆ ਆ ਪੱਖਾ। ਇਹ ਬਣਾ, ਇਹ ਬਣਾ, ਐਲ ਸੀ ਡੀ ਬਣਾ ਲਈ ਨਾਲ ਮਗਰ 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 ਬਣਾ ਬਸ ਲੱਗ ਗਿਆ। ਅੰਦਰ ਹੀ ਬਣਾ ਦੇ ਮਾੜੀ।
ਬੇਨਤੀ ਕਰਦੇ ਹਾਂ, ਪਿੰਡ ਅਲਿਆਣਾ ਤੇ ਗੁਰਦੀਪ ਸਿੰਘ ਦਾ ਘਰ ਹੈ। ਗੁਰਦੀਪ ਸਿੰਘ, ਉਹਦੇ ਪਿਓ ਦਾ ਨਾਂ ਜੀਤ ਸਿੰਘ। ਉਹਨਾਂ ਦੀ ਬਿਜਲੀ ਦੀ ਤਾਰ ਸੜ ਤਾਰ ਜੁੜੀ ਹੈ ਤੇ ਇਹਨਾਂ ਦਾ ਸਮਾਨ ਸਾਰਾ ਸੜ ਗਿਆ ਹੈ।
ਘਰ ਦਾ ਨੁਕਸਾਨ ਹੋ ਗਿਆ।
ਘਰ ਦਾ ਨੁਕਸਾਨ, ਮੋਟਰਸਾਈਕਲ, ਕੂਲਰ, ਸਾਰਾ ਚੁੱਲ੍ਹ ਕੜਾਹਾ ਇਹਨਾਂ ਦਾ ਬਰਬਾਦ ਹੋ ਗਿਆ। ਡੇਢ ਦੋ ਲੱਖ ਦਾ ਸਮਾਨ ਗੁੱਲ ਹੋ ਗਿਆ ਇਹਨਾਂ ਦਾ, ਸੜ ਗਿਆ ਹੈ। ਇਹਨਾਂ ਦਾ ਪਰਿਵਾਰ ਮਸੇ ਬਚਿਆ ਹੈ। ਪਰਿਵਾਰ ਇਹਨਾਂ ਦਾ ਨਰਮੇ ਨਰਮਾ ਚੁੱਕਣ ਬ- ਬਾਹਰ ਗਿਆ ਹੋਇਆ ਹੈ।
ਤੇ ਛੋਟੇ ਬੱਚੇ ਘਰੇ ਸੀਗੇ।
ਛੋਟੇ ਬੱਚੇ ਘਰੇ ਸੀਗੇ। ਉਹਨਾਂ ਨੇ ਗੁਆਂਢੀ ਨੂੰ ਸਾਨੂੰ ਆਵਾਜ਼ ਮਾਰੀ, ਅਸੀਂ ਮੌਕੇ ਤੇ ਭੱਜ ਕੇ ਆਏ, ਤਾਰਾਂ ਤੂਰਾਂ ਕੱਟੀਆਂ ਕਾਣਾ ਦੀ ਤੇ ਅੱਗ ਬੁਝਾਈ ਤੇ ਦੋ ਤਿੰਨ ਘੰਟੇ, ਦੋ ਘੰਟੇ ਲੱਗ ਗਏ ਅੱਗ ਬੁਝਾਉਂਦੇ ਬੁਝਾਉਂਦਿਆਂ। ਤੇ ਬਾਕੀ ਸਰਕਾਰ ਅੱਗੇ ਇਹ ਮੰਗਦੇ ਆ
ਸਾਡੀ ਇਹ ਮੰਗ ਹੈ ਵੀ ਇਹਨਾਂ ਦਾ ਇਹਨਾਂ ਦਾ ਹਰਜਾਨਾ ਪੂਰਾ ਕੀਤਾ ਜਾਵੇ ਵੀ।
ਹਾਂ, ਪ੍ਰਸ਼ਾਸਨ ਨੂੰ ਇਹ ਹੈਗੀ, ਗਰੀਬ ਬੰਦੇ ਨੇ, ਮਿਹਨਤੀ ਮਜ਼ਦੂਰੀ ਵਾਲੇ ਬੰਦੇ ਨੇ, ਇਹਨਾਂ ਨੂੰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਪ੍ਰਸ਼ਾਸਨ ਪ੍ਰਸ਼- ਹੱਲ ਇਹਨਾਂ ਦਾ ਕੀਤਾ ਜਾਵੇ ਗਰੀਬਾਂ ਦਾ। ਸਾਰਾ ਕੁਛ ਹੀ ਕਿਸ ਤਰ੍ਹਾਂ ਦੇਗਾ, ਸਾਰਾ ਹੀ ਚੁੱਲ੍ਹ ਕੜਾਹਾ ਕਿਸ ਤਰ੍ਹਾਂ ਦੇਗਾ ਕੁਛ ਵੀ। ਬਾਕੀ ਗਰੀਬ ਬੰਦੇ ਨੇ, ਬਹੁਤ ਹੀ ਗਰੀਬ ਬੰਦੇ ਨੇ, ਜਮੇ ਪਰਿਵਾਰ ਭੋਲਾ ਹੈਗਾ ਜਮੇ ਹੀ। ਬਾਕੀ ਸ- ਸਾਰੇ ਨੂੰ ਆਪਾਂ ਤਾਂ ਐਮਐਲਏ ਸਾਹਿਬ ਨੂੰ ਕਹਿੰਦੇ ਆ, ਜੋ ਪਿੰਡ ਨੂੰ ਜਿੰਨਾ ਵੀ ਹੈ ਆਪਾਂ ਸਪੋਰਟ ਕਰਾਂਗੇ ਇਹਨਾਂ ਦੀ ਜਿੰਨੀ ਹੋਈ। ਬਾਕੀ ਪ੍ਰ- ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਹੈ ਤਾਂ।
ਮੇਰਾ ਪੁੱਤਰ ਹੈਗਾ ਛੋਟਾ ਗੁਰਦੀਪ ਸਿੰਘ ਹੈਗਾ, ਉਹਨਾਂ ਦੇ ਡੈਡੀ ਦਾ ਨਾਂ ਜੀਤ ਸਿੰਘ ਹੈ। ਮੈਂ ਉਹਨਾਂ ਦੀ ਮੰਮੀ ਹੈਗੀ ਹਾਂ ਤੇ ਬੱਚੇ ਛੋਟੇ ਸੀ ਮੇਰੇ ਨੂੰਹ ਤੇ ਪੁੱਤਰ, ਉਹ ਵਾਂਢੇ ਗਏ ਸੀ ਨਰਮਿਆਂ ਤੇ ਮਿਹਨਤ ਕਰਨ ਵਾਸਤੇ ਤੇ ਅੱਗ ਲੱਗੀ, ਤਾਰਾਂ ਜੁੜੀਆਂ ਨਾ, ਛੋਟਾ ਬੱਚਾ ਸੀਗਾ ਤੇ ਉਹਨਾਂ ਨੇ ਫਿਰ ਭੱਜ ਕੇ ਜਾ ਕੇ
ਨਾ ਲੈ ਦੇ ਮੰਗ ਮੰਗਾ ਤੇ ਮੁਖਤਿਆਰ ਨੇ ਸਾਰਾ।
ਮੁਖਤਿਆਰ ਸਿੰਘ ਹੈਗਾ, ਮੰਗਾ ਸਿੰਘ ਹੈ, ਇਹਨਾਂ ਆ ਤੇ ਆ ਤੇ ਮਚਾਈ ਅੱਗ। ਇਹਨਾਂ ਆ ਤੇ ਸਹਾਇਤਾ ਕੀਤੀ ਸਾਡੀ ਮੇਰੇ ਬੱਚਿਆਂ ਦੀ ਤੇ ਸਾਨੂੰ ਕੁਛ ਨਾ ਕੁਛ ਤਾਂ ਮੇਰੇ ਬੱਚਿਆਂ ਨੂੰ ਦੇਣਾ ਚਾਹੀਦਾ ਹੈ ਤੇ ਇਹਨਾਂ ਦਾ ਕੋਈ ਹੱਲ ਕਰ ਦਿਓ।
ਆ ਮੋਟਰਸਾਈਕਲ ਸੜ ਗਿਆ ਜੀ। ਆ ਮੋਟਰਸਾਈਕਲ ਵੇਖੋ, ਪੇਟੀ, ਫਰਿੱਜ, ਐਲ ਸੀ ਡੀ, ਇਹ ਚਾਲੀ ਤੀਹ ਪੈਂਤੀ ਹਜ਼ਾਰ ਦੀ ਐਲ ਸੀ ਡੀ ਹੈਗੀ, ਵੱਡੀ ਵੱਡੀ ਹੈਗੀ, ਵੱਡੀ ਆ। ਵੇਖੋ, ਰਜਾਈਆਂ ਸੜ ਗਈਆਂ, ਨੰਦੇ ਕੋਲ ਕੱਪੜਾ ਨਹੀਂ ਹੈਗਾ ਪਾਉਣ ਨੂੰ। ਆ ਕੁਛ ਨਹੀਂ, ਸਾਰਾ ਨੁਕਸਾਨ ਹੋ ਗਿਆ। ਆ ਵੇਖੋ, ਪੱਖੇ ਸੜ ਗਏ ਜੀ, ਆ ਪੇਟੀ ਹੋ ਗਈ ਤੇ ਆ ਫਰਿੱਜ ਸੜ ਗਈ, ਆ ਸਾਰਾ ਹੀ ਐਲ ਈ ਡੀ ਹੋ ਗਈ। ਆ ਵੇਖੋ ਮਾੜਾ ਜਿਹਾ, ਬਾਕੀ ਤੇ ਪੇਜ ਘਰ।
ਬੈੱਡ ਵੀ ਵਿਖਾਓ।